ਭਾਬੀ ਜੀ, ਸਮਣ ਕਿੱਥੇ ਆ?
ਉਹ ਸਾਹਮਣੇ ਇੱਥੇ ਹੀ ਆ, ਉਹ ਨਾ ਰੋਈ ਜਾਣ ਡਈ ਸੀ ਤੇ ਤੈਨੂੰ ਪਤਾ ਉਹਨੇ ਤੇਰੇ ਸਾਹਮਣੇ ਸਗੋਂ ਰੋਈ ਜਾਣਾ ਸੀ ਤੇ ਉਹ ਆਂਦੀ ਮੈਂ ਨਹੀਂ ਅੱਗੇ ਆਉਣਾ ਹੈਗਾ।
ਤੁਸੀਂ ਨਾ ਉਹਦਾ ਖਿਆਲ ਰੱਖਿਓ।
ਲਵ ਅਸੀਂ ਤੇ ਵੇਖ ਲਾ ਪਾਲਣ ਦੇ ਹੀ ਚੋਰ ਆ ਧੀਆਂ।
ਚਾਚਾ ਜੀ ਹੈ ਸਹੀ ਆ, ਦਿਲ ਨੂੰ ਹੁਣ ਤੇ ਬੜਾ ਹੋਰ ਡਿਆ, ਪਰ ਤੁਹਾਨੂੰ ਪਤਾ ਹੀ ਆ ਇਹ ਤੇ ਵੱਡੇ ਵੱਡੇ ਰਾਜੇ ਰਸਾਲੂ ਵੀ ਨਹੀਂ ਧੀਆਂ ਨੂੰ ਘਰ ਰੱਖ ਸਕੇ।
ਤੇ ਮੈਂ ਕਿਹਾ ਚਲੋ ਉਹ ਵੀ ਹਨਾ ਜ਼ਰੂਰੀ ਕਰਨੇ ਪੈਂਦੇ ਨੇ। ਤੇ ਨਾਲੇ ਤੁਸੀਂ ਕਿੱਦਾਂ ਤੋਂ ਜਾਣਾ ਕਰਨਾ?
ਮੈਂ ਹਫ਼ਤੇ ਕੁ ਬਾਅਦ ਜਾਵਾਂਗੀ।
ਅੱਛਾ, ਚੱਲ ਕੋਈ ਗੱਲ ਨਹੀਂ ਆ।
ਹਾਂਜੀ। ਤੇ ਮੈਂ ਸੋਚਣ ਦੀ ਹਾਂ ਕਿ ਇੰਨੀ ਦੂਰ ਦਾ ਕਿੱਦਾਂ ਸਰੂਗਾ ਆਪਣਾ।
ਤੇ ਨਵਦੀਪ।
ਹਾਂਜੀ।
ਹੋਏ ਨਹੀਂ ਫਿਰ ਤਿਆਰ ਜੇ?
ਬਸ ਮੈਂ ਲੱਗੀ ਤਿਆਰ ਹੋਣ, ਕੱਪੜੇ ਕੱਢਣ ਲੱਗੀ ਹਾਂ ਪ੍ਰੈਸ ਕਰਨ ਵਾਸਤੇ।
ਚੱਲ ਕੱਢ ਲੈ। ਮੈਂ ਕਿਹਾ ਵੀ ਚੰਗੇ ਰਹੇ ਨੇ ਜਿਹੜਾ ਹੁਣੇ ਫੋਨ ਕਰਤਾ, ਜੇ ਇੱਕ ਘੰਟਾ ਠਹਿਰ ਕੇ ਕਰਦੇ ਤਾਂ ਆਪਾਂ ਘਰੋਂ ਨਿਕਲ ਪੈਣਾ ਸੀ।
ਕਿਹਦਾ ਫੋਨ ਆਇਆ ਵਾ?
ਪਿੰਡੋਂ।
ਪਿੰਡੋਂ ਕਿਹੜੀ ਗੱਲ ਫੋਨ ਆਇਆ?
ਡੈਡੀ ਤੇਰੇ ਦਾ ਫੋਨ ਆਇਆ ਏ, ਉਹ ਕਹਿਣ ਡਿਆ ਵੀ ਆਇਓ, ਕੋਈ ਜ਼ਰੂਰੀ ਗੱਲਬਾਤ ਕਰਨੀ ਏ।
ਗੱਲ ਕਰਨੀ ਆ ਤੇ ਪੁੱਛਣਾ ਤੇ ਸਹੀ ਸੀ ਵੀ ਕਿਹੜੀ ਗੱਲ ਵਾ, ਸਾਨੂੰ ਦੱਸ ਦੋ।
ਮੈਂ ਤੇ ਨਵਦੀਪ ਪੁੱਛਿਆ ਸੀ, ਕਹਿੰਦੇ ਵੀ ਇੱਥੇ ਆਓਗੇ ਤੇ ਫਿਰ ਦੱਸਣੀ ਏ।
ਹੁਣ ਮੈਨੂੰ ਵੀ ਫਿਰ ਸਕੂਲ ਫੋਨ ਕਰਨਾ ਪਊਗਾ।
ਕਰ ਲੈ। ਮੈਂ ਤੇ
ਭਾਵੇਂ ਛੁੱਟੀ ਨਾ ਦੇਣ ਪਿੰਦਰ।
ਮੈਂ ਤੇ ਉਹਦਾ ਆਪਣੇ ਕਰ ਲਿਆ ਵਾ, ਤੇ ਮੇਰੀ ਤਾਂ ਬਣ ਗਈ ਗੱਲ, ਤੂੰ ਆਪਣਾ ਵੇਖ ਹੁਣ।
ਤੁਹਾਡੀ ਗੱਲ ਹੋਰ ਵਾ, ਮੇਰੀ ਹੋਰ ਵਾ ਨਾ। ਇਹ ਵਾ ਕਿ ਕੋਈ ਬੰਦਾ ਪਹਿਲਾਂ ਦੱਸਿਆ ਹੋਏ ਫੇਰ ਵਾ ਨਾ।
ਫਿਰ ਹੁਣ ਮੈਂ ਤੇ ਮੈਂ ਤੇ ਉਹਨਾਂ ਨੂੰ ਇੰਨੀ ਗੱਲ ਕਹੀ ਸੀ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਨ ਕਰਦਾ ਆ। ਤੇ ਮੈਂ ਆਪਣੇ ਵੱਲੋਂ ਕਰਕੇ ਫਿਰ ਉਹਨਾਂ ਨੂੰ ਮੈਂ ਕਰਤਾ ਵੀ ਕੋਈ ਨਹੀਂ ਆ ਜਾਂਦੇ ਆ।
ਹੂੰ। ਦੱਸ, ਮੇਰੇ ਨਾਲ ਤੇ ਤੁਸੀਂ ਇੱਕ ਵੀ ਗੱਲ ਕਰ ਲੈਂਦੇ, ਤੁਸੀਂ ਤੇ ਮੈਨੂੰ ਨਾ ਫਿਕਰ ਹੀ ਪਾਤੀ ਆ। ਕਿਹੜੀ ਇਹੋ ਜਿਹੀ ਗੱਲ ਕਰਨੀ ਹੋਊਗੀ ਉਹਨਾਂ ਨੇ ਜਿਹੜਾ ਚਾਣਚੱਕ ਬੁਲਾਇਆ ਸਾਨੂੰ?
ਹੁਣ ਮੈਨੂੰ ਤੇ ਪਤਾ ਨਹੀਂ, ਤੇ ਤੇਰੇ ਨਾਲ ਗੱਲ ਨਹੀਂ ਕੀਤੀ ਉਹਨਾਂ?
ਮੇਰੇ ਨਾਲ ਤਾਂ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ।
ਲੈ ਮੈਂ ਕਹਿੰਦਾ ਤੈਨੂੰ ਦੱਸਿਆ ਹੋਣਾ ਮੈਂ।
ਮੈਨੂੰ ਪਿੰਦਰ ਕੁਝ ਨਹੀਂ ਪਤਾ, ਮੈਂ ਤੇ ਸਕੂਲ ਵਾਸਤੇ ਲੱਗੀ ਹਾਂ ਤਿਆਰ ਹੋਣ, ਮੈਂ ਚੱਲ ਕੱਪੜੇ ਪ੍ਰੈਸ ਕਰ ਲੈਂਦੀ ਆ।
ਤੇ ਫਿਰ ਹੁਣ?
ਹੁਣ ਫਿਰ ਪਹਿਲਾਂ ਮੈਂ ਪੁੱਛਦੀ ਆ ਫੋਨ ਕਰਕੇ।
ਚੱਲ ਕਹਿ ਦੀ ਕੋਈ ਐਮਰਜੈਂਸੀ ਹੈ।
ਆਹੋ, ਤੇ ਹੁਣ ਇਹੋ ਹੀ ਕਵਾਂਗੀ।
ਹਨਾ? ਆਹੋ, ਤੇ ਚੱਲ ਅਗਲਿਆਂ ਸੱਦਿਆ ਹੁਣ, ਤੇ ਜੇ ਨਾ ਗਏ ਤੇ ਮਾੜੀ ਗੱਲ ਆ।
ਚਲੋ
ਹੋ ਸਕਦਾ ਕੋਈ ਜ਼ਰੂਰੀ ਕੰਮ ਹੋਵੇ।
ਨਹੀਂ, ਹੁਣ ਤਾਂ ਹੀ ਤੇ ਜਾਣਾ ਹੀ ਪੈਣਾ ਵਾ ਹੁਣ, ਦੱਸਣ ਵੀ ਨਹੀਂ ਨਾ ਦੇ ਕਿਹੜੀ ਗੱਲ ਵਾ।
ਹਾਂ, ਉਹੀ ਤੇ ਮੈਂ ਤੇ ਪੁੱਛਿਆ ਸੀ, ਮੈਂ ਕਿਹਾ ਵੀ ਤੁਸੀਂ ਦੱਸ ਦਿਓ ਵੀ ਜੇ ਕਿਸੇ ਚੀਜ਼ ਦੀ ਲੋੜ ਲਾੜ ਆ।
ਜਾਂ ਤੇ ਮਾੜਾ ਮੋਟਾ ਦੱਸ ਦਿੰਦੇ ਤਾਂ ਵੀ ਹੀ।
ਤੇ ਇਹ ਨਹੀਂ ਨਹੀਂ, ਉਹੋ ਜਿਹੀ ਨੀ ਗੱਲ, ਤੁਸੀਂ ਇੱਥੇ ਆਓਗੇ ਤੇ ਫੇਰ ਕਰਨੀ ਹੈ।
ਚਲੋ ਫਿਰ ਮੈਂ ਵੀ ਪੁੱਛਦੀ ਹਾਂ ਫੋਨ ਕਰਕੇ, ਫੋਨ ਪਿਆ ਸੀ ਇੱਥੇ ਮੇਰਾ।
ਉਹ ਪਿਆ ਤੇਰਾ ਫੋਨ ਬਾਹਰ ਬੈੱਡ ਤੇ, ਲਿਆਵਾਂ?
ਠੀਕ, ਕੋਈ ਨਹੀਂ ਮੈਂ ਫੜ ਲੈਂਦੀ ਹਾਂ।
ਤੁਸੀਂ ਤੇ ਤਿਆਰ ਏਦਾਂ ਹੋਣ ਡੇ ਹੋ ਵੀ ਜਿੱਦਾਂ ਤੁਸੀਂ ਕਿਤੇ ਜਾਣਾ ਹੁੰਦਾ ਵਾ।
ਤੇ ਮੈਂ ਜਾਣਾ ਤਾਂ ਹੈਗਾ ਵਾ। ਉਹ ਆਕਾਸ਼ ਕੇ ਅੱਜ ਅਖੰਡ ਪਾਠ ਦਾ ਅੱਜ ਉਹਨਾਂ ਘਰ ਭੋਗ ਆ ਤੇ ਉੱਥੇ ਚੱਲਿਆ ਵਾਂ।
ਕਿੱਧਰ ਜਾਣਾ ਜੇ? ਤੁਹਾਨੂੰ ਪਤਾ ਵਾ ਨਵ ਨੇ ਵੀ ਆਉਣਾ ਹੈਗਾ ਵਾ, ਤੇ ਛੇਤੀ ਆ ਜਾਓ, ਜ਼ਿਆਦਾ ਟਾਈਮ ਨਾ ਲਾਇਓ ਉੱਥੇ।
ਤੇ ਕੋਈ ਗੱਲ ਨਹੀਂ, ਨਵ ਨੇ ਆਉਣਾ ਵਾ ਤੇ ਆਪਾਂ ਜਿਹੜੀ ਚੀਜ਼ ਲਿਆਉਣੀ ਨਾਲੇ ਮੈਨੂੰ ਦੱਸ ਦੇ, ਮੈਂ ਆਉਂਦਿਆਂ ਫੜੀ ਲਿਆਵਾਂਗਾ।
ਤੇ ਕੋਈ ਗੱਲ ਨਹੀਂ, ਦੱਸ ਦਿੰਨੀ ਆ ਮੈਂ, ਲਿਖ ਕੇ ਦੇ ਦੇਣੀ ਤੁਹਾਨੂੰ ਸਾਰੀਆਂ ਚੀਜ਼ਾਂ।
ਉਹ ਚੱਲ ਲਿਖ ਕੇ ਦੇ ਦੇ, ਉੱਥੇ ਕਿਹੜਾ ਵੀ ਵਿਆਹ ਦਾ ਪ੍ਰੋਗਰਾਮ ਲਿਖ ਕੇ ਦੇਣੀ, ਇੰਨਾ ਕੁ ਤਾਂ ਦਿਮਾਗ ਮੇਰਾ ਹੈਗਾ ਹੀ ਆ ਵੀ ਮੈਨੂੰ ਚੇਤੇ ਹੀ ਰਹਿਣਾ ਵਾ। ਤੂੰ ਦੱਸ ਦੇ ਵੀ ਜਿਹੜੀ ਸਵੀਟ ਵਗੈਰਾ ਮੰਗਾਉਣੀ ਆ ਤੇ ਬਾਕੀ ਸਬਜ਼ੀ ਵਗੈਰਾ ਦੱਸ ਦੇ, ਪਨੀਰ ਵਗੈਰਾ ਮੰਗਾਉਣਾ ਤੇ ਉਹ ਦੱਸ ਦੇ, ਮੰਗਾ ਉੱਥੋਂ।
ਚਾਹ ਦਾ ਸਮਾਨ ਤੁਸੀਂ ਲੈ ਆਇਓ ਤੇ ਪਨੀਰ ਨਹੀਂ ਲਿਆਉਣਾ ਹੈਗਾ, ਘਰ ਦੁੱਧ ਹੈਗਾ ਵਾ, ਫਟਾ ਲਾਂਗੀ ਮੈਂ।
ਹੂੰ ਚੱਲ ਵੇਖ ਲਾ, ਮੈਂ ਤਾਂ ਤਦ ਕਹਿਣ ਡਿਆ ਵੀ ਜਦੋਂ ਚਾਰ ਜੀ ਇਕੱਠੇ ਹੋਣ ਨਾ ਤੇ ਇਹ ਆ ਵੀ ਮਾਸਾ ਚੀਜ਼ ਜਿਹੜੀ ਵਧੀਆ ਚੰਗੀ ਲੱਗਦੀ ਆ।
ਵੀ ਯਾਰ ਇੰਨਾ ਦੁੱਧ ਆ ਸੁਖਣਾ ਆਪਣਾ ਡੰਗਰ ਆ, ਤੇ ਜੇ ਅਸੀਂ ਮੁੱਲ ਦਾ ਹੀ ਲਿਆਉਣਾ ਤੇ ਫਾਇਦਾ ਕੀ ਆ?
ਉਹ ਡੰਗਰ ਤੇ ਇੰਨੇ ਹੈਗੇ ਆ, ਪਰ ਅੱਧੇ ਡੰਗਰ ਦੇ ਵਿੱਚੋਂ ਸੂਣ ਵਾਲੇ ਆ ਤੇ ਦੋ ਤਿੰਨ ਵਿੱਚ ਤੋਕੜ ਨੇ, ਵੱਜੇ ਹੀ ਲੱਗਣ ਡਿਆ ਨੌ ਦਸ ਆ ਦੁੱਧ ਤੇ ਤੈਨੂੰ ਪਤਾ ਹੀ ਜਿੰਨਾ ਕੁ ਹੋਣ ਡਿਆ।
ਅ ਚੱਲ ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਰਸੋਈ 'ਚ ਵੀ ਕੀ ਹੈਗਾ ਕੀ ਨਹੀਂ, ਤੇ ਤੁਸੀਂ ਏਦਾਂ ਕਰਿਓ ਵੀ ਸਬਜ਼ੀ ਫੜੀ ਲਿਆਇਓ ਜ਼ਰੂਰ।
ਹੂੰ ਹੂੰ ਠੀਕ ਆ, ਤੇ ਸਬਜ਼ੀ ਮੈਨੂੰ ਦੱਸ ਦੇ ਵੀ ਕਿਹੜੀ ਲੈਣੀ, ਮੁੜ ਕੇ ਮੈਂ ਲੈ ਆਪਣੀ ਮਰਜ਼ੀ ਨਾਲ ਲੈ ਆਂਦੀ ਤੇ ਫਿਰ ਤੂੰ ਕਹਿਣਾ ਵੀ ਨਹੀਂ ਮੈਨੂੰ ਆਹ ਪਸੰਦ ਨਹੀਂ, ਮੰਮੀ ਨੇ ਕਹਿਣਾ ਨਹੀਂ ਆਹ ਚੰਗੀ ਨਹੀਂ ਆ।
ਮੈਂ ਨਹੀਂ ਵੀ ਮਿਕਸ ਸਬਜ਼ੀ ਲਿਆਉਣੀ ਆ, ਸ਼ਿਮਲਾ ਮਿਰਚ ਤੇ ਆ ਹੋਰ ਜਿਹੜੀਆਂ ਗਾਜਰਾਂ ਮਟਰ।
ਹੂੰ ਮੈਂ ਤੇ ਮੈਂ ਤੇ ਨਾ ਸਗੋਂ ਇਹਨਾਂ ਨਾਲ ਮਟਰ ਨਾ ਲਿਆਵਾਂ, ਮਟਰ ਵਧੀਆ ਨਹੀਂ?
ਮਟਰ ਪਨੀਰ ਤੇ ਬਣਾਉਣਾ ਹੀ ਬਣਾਉਣਾ, ਨਾਲ ਮਿਕਸ ਸਬਜ਼ੀ ਬਣਾਉਣੀ ਆ ਤੇ ਸਾਗ ਵੀ ਹੈਗਾ, ਉਹ ਵੀ ਮੈਂ ਕਿਹਾ ਤੜਕ ਲਾਂਗੇ।
ਆਹੋ ਤੂੰ ਤਾਂ ਇਦਾਂ ਕਰਨ ਡਈ ਜਿੱਦਾਂ ਸਾਗ ਉਹਨਾਂ ਖਾਧਾ ਨਹੀਂ, ਇੰਗਲੈਂਡ ਆਉਣਾ ਉਹਨਾਂ ਨੇ।
ਸਾਗ ਸਗਾਤ ਹੀ ਇਦਾਂ ਦੀ ਆ।
ਉਹ ਸਗਾਤ ਤੇ ਹੈਗੀ ਆ, ਰਹਿਣ ਦੇ, ਇੱਥੇ ਤੈਨੂੰ ਪਤਾ ਘਰ ਘਰ ਹੁਣ ਸਾਗ ਚੱਲਣ ਡਿਆ ਵਾ, ਹੁਣ ਤੇ ਸਾਰਿਆਂ ਨੇ ਪੈਲੀ ਤੈਨੂੰ ਪਤਾ ਵਾਧੂ ਆ, ਤੇ ਇਹ ਆ ਵੀ ਮੇਰੇ ਖਿਆਲ ਨਾਲ ਸਾਗ ਦਾ ਕੰਮ ਰਹਿਣ ਦੇ, ਦੇਸੀ ਜਿਹਾ ਲੱਗਦਾ ਥੋੜਾ ਜਿਹਾ।
ਚੱਲ ਕੋਈ ਗੱਲ ਨਹੀਂ, ਤੁਸੀਂ ਅੰਗਰੇਜ਼ੀ ਕਰ ਲਿਓ ਜਿਹੜਾ ਕਰਨਾ ਹੋਊਗਾ।
ਨਹੀਂ ਅੰਗਰੇਜ਼ੀ ਕਾਹਦਾ ਕਰਨਾ ਵਾ, ਬਸ ਮੈਂ ਤੇ ਆਹ ਕਹਿਣ ਡਿਆ ਹਾਂ। ਤੇ ਠੀਕ ਹੈ ਫਿਰ ਮੈਂ ਕੋਈ ਗੱਲ ਨਹੀਂ ਹੋਵਾਂ ਜਾਵਾਂ,
ਚਲੋ ਹੋਵੋ ਫਿਰ, ਛੇਤੀ ਆ ਜਿਓ।
ਆ ਗਿਆ ਬਸ ਕੇ।
ਹਾਂ ਲਓ ਚੱਲੀਏ ਫਿਰ, ਹੋ ਗਏ ਤਿਆਰ?
ਆਹੋ ਚਾਚਾ ਜੀ ਚੱਲੀਏ, ਉਹ ਟਾਈਮ ਕਿੰਨਾ ਹੋ ਗਿਆ ਵਾ, ਜੇ ਜਾਣਾ ਹੀ ਆ ਤਾਂ ਅਗਲੇ ਘਰ ਜੇ ਦਸ ਮਿੰਟ ਬੈਠੇ ਨਾ ਉਹ ਵੀ ਬੁਰੇ ਲੱਗੀਦਾ ਮੁੜ ਕੇ।
ਚੱਲ ਮੈਂ ਤੇ ਆਪ ਤਿਆਰ ਹੋ ਕੇ ਕਦੇ ਦਾ ਢੀਕਣ ਡਿਆ ਤੈਨੂੰ।
ਉਹ ਮੈਂ ਆ ਤੇ ਜਾਣਾ ਸੀ, ਉਹ ਥੋੜਾ ਜਿਹਾ ਘਰੇਲੂ ਜਿਹਾ ਕੰਮ ਹੀ ਉਹ ਵੇਖਣ ਡਿਆ ਹਾਂ, ਉਹ ਚ ਟਾਈਮ ਲੱਗ ਗਿਆ ਜੇ।
ਅੱਛਾ, ਤੇ ਹੁਣ ਉਹ ਤਿਆਰੀ ਆ ਫਿਰ ਚੱਲੀਏ?
ਹਾਂ ਆਹ ਵੇਖੋ ਪੂਰੀ ਤਿਆਰੀ ਆਪਾਂ ਰੈਡੀ ਆ, ਚੱਲੀਏ ਹੁਣ ਜਾ ਕੇ ਪੀਏ ਚਾਹ ਪਾਣੀ।
ਚੱਲ ਫਿਰ ਹੋਈ ਆ ਦਸ ਮਿੰਟ। ਚੱਲ ਫਿਰ ਲਾਓ ਟਾਈਮ ਸਿਰ ਆਉਣ ਵਾਲੇ ਬਣਾਂਗੇ ਫਿਰ।
ਆਹੋ ਨਾਲੇ ਉਹ ਗੁਰਲੀਨ ਕਹਿਣ ਡਈ ਵੀ ਨਾ ਹੋਣਾ ਵੀ ਆਉਣਾ ਅੱਜ।
ਆਹੋ ਆਪ ਹੀ ਬੁਲਾਇਆ ਸੀ ਮੈਂ ਉਹਨਾਂ ਨੂੰ, ਕੰਮ ਹੀ ਕੋਈ ਨਿੱਕਾ ਜਿਹਾ।
ਅੱਛਾ ਕੰਮ ਹੀ ਕੋਈ ਖਾਸ ਸੀ?
ਆਹੋ ਦੱਸਾਂਗੇ, ਆ ਲੈਂਦੇ ਤੈਨੂੰ, ਕੋਈ ਨੀ ਤੈਨੂੰ ਵੀ ਲਾਗੇ ਬਿਠਾਵਾਂਗੇ, ਤੇਰੇ ਬਗੈਰ ਥੋੜਾ ਕਰ ਲੈਣਾ ਕੋਈ ਕੰਮ।
ਨਹੀਂ ਨਹੀਂ ਕੋਈ ਗੱਲ ਨਹੀਂ, ਉਦਾਂ ਦੀ ਨਹੀਂ, ਮੈਂ ਚਲੋ ਉਹ ਨਹੀਂ ਨਹੀਂ ਉਦਾਂ ਦੀ ਨਹੀਂ ਗੱਲ ਹੈਗੀ ਕੋਈ। ਤੇ ਬਾਕੀ ਮੁੜ ਕੇ ਨਾਲੇ ਮੈਂ ਅੱਡੇ ਨੂੰ ਚੱਲਿਆ, ਜੇ ਕੋਈ ਮੰਗਾਉਣਾ ਹੋਵੇ ਤਾਂ ਦੱਸ ਦਿਓ।
ਆਹੋ ਕੋਈ ਮੰਗਾ ਲਾਂਗੇ ਬਣਾ ਚਾਹ ਪਾਣੀ ਦਾ ਉਹਨਾਂ ਲਈ।
ਨਹੀਂ ਨਹੀਂ ਬਿਲਕੁਲ, ਨਾਲੇ ਵੇਖੋ ਨਵਾਂ ਨਵਾਂ ਕੰਮ ਆ ਜੇ, ਸੇਵਾ ਪਾਣੀ ਪੂਰੀ ਕਰਨੀ ਚਾਹੀਦੀ ਹੈ ਕਿ ਨਹੀਂ ਭੈਣ ਭਰਾ ਦੀ।
ਆਹੋ ਆਹੋ ਬਿਲਕੁਲ ਬਿਲਕੁਲ। ਸੱਚ ਮੰਮੀ ਦਾ ਕਿੱਦਾਂ ਕਹਿਣ ਡੇ ਸੱਟ ਲੱਗ ਗਈ ਆ,
ਉਹ ਮੰਮੀ ਦਾ ਤੇ ਚਾਚਾ ਜੀ ਐਵੇਂ ਨਾ ਬਹਾਨਾ ਜਿਹਾ ਬਣਿਆ ਜੇ। ਦੱਸੋ ਕਿ ਅੱਗੇ ਕਿਹੜੇ ਮੰਮੀ ਹਵੇਲੀ 'ਚ ਜਾਂਦੇ ਨਹੀਂ ਹੈਗੇ, ਮੜਾ ਜਿਹਾ ਸਟੈਪ ਜਿਹਾ ਨਹੀਂ ਬਣਿਆ ਸਾਡੇ, ਤੁਸੀਂ ਵੇਂਦੇ ਜੇ ਜੋ ਹਵੇਲੀ ਥਾਂ ਨੂੰ ਉਤਰੀਦਾ ਵਾ, ਇੱਕ ਸਟੈਪ ਹੀ ਆ, ਉਹ ਤੋਂ ਕਿਤੇ ਉੱਤਰ ਲੱਗੀ ਤਾਂ ਪੈਰ ਫਿਸਲ ਗਿਆ।
ਕੀ ਗੱਲ ਹੋ ਗਈ? ਆਹੋ
ਦੱਸੋ ਹੈ ਕੋਈ ਗੱਲ?
ਉਹ ਕਰਮਾਂ ਦੀ ਸੱਟ।
ਕਰਮ। ਚੱਲ ਹੁਣ ਧਿਆਨ ਰੱਖਿਓ, ਅੱਗੇ ਠੰਡ ਆਉਣ ਡਈ ਆ, ਸਿਆਲ ਦੇ ਦਿਨ ਆ, ਬੰਦਾ ਹਾਂ ਦਿਖਾ ਦਖੂ ਲਿਆ ਕਿ ਕੀ ਫ੍ਰੈਕਚਰ ਹੋਇਆ, ਮਾਸ ਪਾਟਾ, ਕੀ ਗੱਲ ਆ।
ਮੈਂ ਤੁਹਾਨੂੰ ਉਹ ਹੀ ਦੱਸਣ ਲੱਗਾ ਨਾ, ਜਦੋਂ ਕੱਲ ਏਦਾਂ ਹੋਇਆ ਤੇ ਮੈਨੂੰ ਤੇ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਫਿਰ ਵੀ ਜਿੱਦਾਂ ਮਰਜ਼ੀ ਮੰਮੀ ਸਾਡੇ ਘਰ ਦੀ, ਤੁਹਾਨੂੰ ਪਤਾ ਉਹ ਵੀ ਜਾਨ ਨੇ, ਸਿਆਣੇ ਨੇ ਘਰ 'ਚ।
ਆਹੋ।
ਮੈਂ ਤੇ ਉਸੇ ਵੇਲੇ ਫੜ ਕੇ ਬੋਤਲ ਤੇ ਮੰਮੀ ਨੂੰ ਮਗਰ ਬਹਾ ਕੇ, ਪਰ ਇਹ ਗੱਲ ਉਦੋਂ ਤੱਤੇ ਤੇ ਮੰਮੀ ਬਹਿ ਗਏ, ਮਤਲਬ ਉਹਨਾਂ ਸੱਟ ਨਹੀਂ ਮਹਿਸੂਸ ਨਹੀਂ ਕੀਤੀ। ਜਦੋਂ ਗਏ ਫਤਿਹਗੜ੍ਹ, ਉੱਥੇ ਕਰਾਇਆ ਮੁੜ ਕੇ ਚੈੱਕ, ਤੇ ਉੱਥੇ ਮੰਮੀ ਗਏ ਵੀ ਨਾ ਮੇਰਾ ਤੇ ਪੈਰ ਹੀ ਜਿੱਦਾਂ ਹੈ ਨਹੀਂ ਨਾਲ। ਮੁੜ ਕੇ ਪਤਾ ਨਹੀਂ ਯਕਦਮ ਪੀੜ ਵੱਧ ਗਈ ਮੁੜ ਕੇ।
ਹੂੰ।
ਉਹ ਫਿਰ ਮੁੜ ਕੇ ਐਕਸਰਾ ਉਕਸਰਾ ਕਰਾਇਆ ਤੇ ਉਹ 'ਚ ਇਹ ਆ ਵੀ ਸ਼ੁਕਰ ਆ ਮਾਲਕ ਦਾ, ਹੱਡੀ ਨਹੀਂ ਫ੍ਰੈਕਚਰ ਆਈ, ਵੀ ਮਾਸ ਹੀ ਪਾਟਾ ਵਾ, ਦਸ ਪੰਦਰਾਂ ਦਿਨ ਲੱਗ ਜਾਣੇ।
ਮੈਂ ਚੱਲ ਆ ਕੇ ਹੋ ਕੇ ਆਉਣਾ ਮੈਂ ਵੀ, ਫਿਰ ਭਾਬੀ ਕਹੂ ਪਤਾ ਲੈਣ ਹੀ ਨਹੀਂ ਆਇਆ ਮੇਰਾ।
ਆਹੋ ਨਹੀਂ ਚਲੋ ਇਹ ਆ ਵੀ ਸ਼ੁਕਰਾਨਾ ਮਾਲਕ ਦਾ।
ਆਹੋ, ਉਧਰੋਂ ਦਸ ਮਿੰਟ ਹੋ ਗਏ, ਫਿਰ ਲਵਾਉਣੇ ਭਾਬੀ ਵੱਲੋਂ ਆਉਂਦੇ ਆ।
ਹਾਂ, ਪਰ ਵੇਖ ਲਓ ਅੱਜ ਕੱਲ ਬਹਾਨੇ ਬਣਦੇ ਸਾਰੀਆਂ ਚੀਜ਼ਾਂ ਦੇ।
ਉਹ ਅੱਜ ਕੱਲ ਨਹੀਂ ਕੋਈ ਪਤਾ ਲੱਗਦਾ, ਹੁਣ ਬੰਦਾ ਚੰਗਾ ਭਲਾ ਘੜੀ ਨੂੰ ਪਤਾ ਨੀ ਕੀ ਹੋ ਜਾਣਾ।
ਸਵੇਰੇ ਉਹ ਮੁੰਡਾ ਮਿਲਿਆ ਸੀ ਫਤਿਹਵਾਲ ਦਾ, ਆਪਣੇ ਲਾਗਲਾ ਨਹੀਂ ਹੈਗਾ ਉਹ ਲੰਬੜਦਾਰ, ਲੰਬੜਦਾਰ ਵੱਜਦਾ ਜਿਹੜਾ, ਉਹ ਦੱਸਣ ਡਿਆ ਸੀ ਉਹ ਤੇ ਚੰਗੇ ਭਲੇ ਫਾਦਰ ਸਾਹਿਬ, ਤੇ ਕਹਿੰਦਾ ਵੀ ਮੜੀ ਜੀ ਬਾਤ ਢਿੱਲ ਮਾਠੀ, ਪਤਾ ਲੱਗਣ ਡਿਆ ਇਹਨਾਂ ਗੱਲਾਂ ਦਾ।
ਆਹੋ।
ਇਹ ਤੇ ਕਲਯੁੱਗ ਆ, ਇੱਥੇ ਕੁਝ ਨਹੀਂ ਪਤਾ ਲੱਗਦਾ।
ਅੱਜ ਕੱਲ ਕੋਈ ਟਾਈਮ ਦਾ ਕਲਯੁੱਗ, ਕੁਛ ਨਹੀਂ ਪਤਾ ਲੱਗਦਾ।
ਜਿਹੜਾ ਟਾਈਮ ਹੈਗਾ ਨਾ, ਹੱਸ ਖੇਡ ਕੇ ਵਾਹਿਗੁਰੂ ਕਹਿ ਕੇ ਗੁਜ਼ਾਰ ਲਓ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਮੰਮੀ, ਪਾਣੀ ਲਿਆਦਾ ਕੋਸਾ ਕਰਕੇ, ਦਵਾਈ ਖਾ ਲਓ। ਹਾਂ,
ਨਹੀਂ, ਪਾਣੀ ਤੇ ਮੇਰੇ ਖਿਆਲ ਹੋਣਾ ਹੀ ਆ ਤੇ ਦਵਾਈ ਹਲੇ ਨਾ ਠਹਿਰ ਹੀ ਜਾ, ਰੋਟੀ ਖਾਧੀ ਸੀ ਨਾ ਹਲੇ ਤੇ ਮੈਂ ਚੱਲ ਠਹਿਰ ਕੇ ਹੀ ਖਾਨੀ ਆ।
ਚਲ ਕੋਈ ਗੱਲ ਨਹੀਂ, ਠਹਿਰ ਕੇ ਖਾ ਲਿਓ। ਤੇ ਮੰਮੀ ਵੇਖ ਲਓ, ਦਿਨਾਂ ਤੇ ਪੈਣ ਵਾਲੀ ਗੱਲ ਹੋ ਗਈ ਆ, ਸੱਟ ਲੱਗ ਗਈ ਆ ਤੇ ਅੱਗੋਂ ਹੈ ਵੀ ਸਿਆਲ ਆ।
ਆਹੋ ਚੱਲ ਹੁਣ ਗੁਰਲੀਨ ਮੇਰਾ ਵੀ ਕਿਹੜਾ ਜੀ ਕਰਦਾ ਸੀ ਤੇ ਕਰਮਾਂ 'ਚ ਹੋਊਗੀ ਸੱਟ।
ਮੰਮੀ, ਸ਼ੁਕਰ ਆ ਪ੍ਰਮਾਤਮਾ ਦਾ ਵੀ ਹਜੇ ਮਾਸ ਹੀ ਪਾਟਾ ਵਾ, ਕੋਈ ਹੱਡੀ ਹੁੱਡੀ ਨੂੰ ਨਹੀਂ ਸੱਟ ਗਈ ਹੈਗੀ।
ਆਹੋ ਨਹੀਂ ਤੇ ਜੇ ਜ਼ਿਆਦਾ ਕੰਮ ਵੱਧਦਾ ਫਿਰ ਸਿਆਲ 'ਚ ਮੁਸ਼ਕਲ ਹੋਣੀ। ਉਹ ਤਰ੍ਹਾਂ ਗੁਰਲੀਨ ਮੈਂ ਸੋਚਣ ਨਹੀਂ ਕਿ ਥੋੜਾ ਥੋੜਾ ਭਾਰ ਨਾ ਪਾ ਕੇ ਵੇਖਾਂ।
ਨਹੀਂ ਮੰਮੀ, ਭਾਰ ਨਹੀਂ ਪਾਉਣਾ ਹੈਗਾ। ਡਾਕਟਰ ਨੇ ਜਿੰਨੇ ਦਿਨ ਕਿਹਾ ਨਾ, ਦਸ ਪੰਦਰਾਂ ਦਿਨ ਉਹਨਾਂ ਨੇ ਕਿਹਾ ਸੀ ਵੀ ਇੱਥੇ ਭਾਰ ਨਹੀਂ ਪਾਉਣਾ ਹੈਗਾ, ਤੇ ਤੁਸੀਂ ਨਹੀਂ ਪਾਉਣਾ ਹੈਗਾ।
ਹੂੰ।
ਜੇ ਤੁਹਾਨੂੰ ਕੋਈ ਚੀਜ਼ ਚਾਹੀਦੀ ਆ, ਮੈਂ ਤੁਹਾਨੂੰ ਰਹਿਣ ਦਿੰਨੀ ਆ, ਤੁਸੀਂ ਮੈਨੂੰ ਕਹੋ ਤੇ ਮੈਂ ਲਿਆ ਕੇ ਦਿੰਨੀ ਆ।
ਨਹੀਂ ਉਹ ਤੇ ਚੱਲ ਸਭ ਕੁਝ ਮਿਲਦਾ ਹੀ ਹੈ ਤੇ ਮੈਂ ਕਿਹਾ ਚੱਲ ਵੇਹਨੀ ਆ ਜੇ ਭਾਰ ਪਵੇ ਤੇ।
ਜੇ ਤੁਸੀਂ ਬਹੁਤੀ ਗੱਲ ਆਂਦੇ ਨਾ, ਮੈਂ ਤੇ ਲਵ ਤੁਹਾਨੂੰ ਇੱਕ ਬੰਨੇ ਫੜ ਲਾਂਗੇ, ਤੇ ਇਹ ਆ ਵੀ ਚੱਲ ਧੁੱਪੇ ਬਹਿਣਾ ਹੋਊਗਾ ਤੇ ਬਾਲਾਂਗੇ।
ਉਹ ਤਰ੍ਹਾਂ ਨਾ ਇੱਥੇ ਕਿ ਜੇ ਬੜੀਆਂ ਚੁਬਕਾਂ ਪੈਂਦੀਆਂ ਇੱਥੇ।
ਉਹ ਮੰਮੀ, ਸੱਟ ਜੋ ਲੱਗੀ ਆ ਤੁਹਾਡੇ ਹੁਣ ਸਿਆਲੀ ਤੇ ਦਿਨ ਮੰਮੀ, ਮਾਸ ਪਾਟਾ ਨਾ ਤਾਂ ਪੀੜ ਹੁੰਦੀ ਹੈ।
ਹੂੰ। ਉਹ ਤਰ੍ਹਾਂ ਪਤਾ ਨਹੀਂ ਮੇਰਾ ਤੇ ਨਾ ਬਹਿਣ ਨੂੰ ਵੀ ਨਹੀਂ ਜੀ ਕਰਨ ਡਿਆ। ਮੇਰਾ ਜੀ ਕਰਦਾ ਉੱਠ ਕੇ ਤੁਰਾਂ ਫਿਰਾਂ, ਬਾਹਰ ਨਿਕਲਾਂ। ਚਾਰ ਦਿਨ ਪੰਜ ਦਿਨ ਹੋ ਗਏ ਮੈਨੂੰ ਬੈਠੀ ਨੂੰ ਅੱਜ।
ਉਹ ਤਾਂ ਮੰਮੀ ਮੈਨੂੰ ਵੀ ਪਤਾ ਵਾ ਵੀ ਤੁਸੀਂ ਬਹਿੰਦੇ ਨਹੀਂ ਹੈਗੇ, ਭਾਵੇਂ ਕੰਮ ਕਰੋ ਨਾ ਕਰੋ, ਲਵ ਦੇ ਮਗਰ ਤੁਸੀਂ ਹਵੇਲੀ 'ਚ ਚਲੀ ਜਾਣਾ ਵਾ, ਲਵ ਆਹ ਕੰਮ ਕਰ ਲਾ, ਲਵ ਏਦਾਂ ਵਾ। ਪਰ ਇਹ ਆ ਵੀ ਚਲੋ ਹੁਣ ਮਜਬੂਰੀ ਕਰਕੇ ਬਹਿਣਾ ਹੀ ਪੈਣਾ ਵਾ। ਜਿੰਨੀ ਰੈਸਟ ਕਰੋਗੇ ਛੇਤੀ ਠੀਕ ਹੋ ਜਾਓਗੇ ਤੇ ਫਿਰ ਚਲੋ ਤੁਰੇ ਫਿਰਦੇ ਰਹੋਗੇ।
ਹੂੰ।
ਮੈਨੂੰ ਤਾਂ ਆਪ ਨਹੀਂ ਚੰਗੇ ਲੱਗਦੇ ਹੈਗੇ ਤੁਸੀਂ ਬੈਠੇ।
ਆਹੋ, ਉਹ ਤੇ ਠੀਕ ਆ ਉਸ ਤਰ੍ਹਾਂ।
ਤੇ ਮੰਮੀ ਪੱਟੀ ਕਿੱਦਾਂ ਅੱਜ ਕਰਾ ਕੇ ਲਿਆਉਣੀ ਸੀ?
ਆਹੋ, ਅੱਜ ਚਾਰ ਦਿਨ ਹੋ ਗਏ, ਅੱਜ ਆਂਦਾ ਸੀ ਡਾਕਟਰ ਕਿ ਕਰਾ ਜਿਓ ਪੱਟੀ ਆਣ ਕੇ।
ਤੇ ਕੋਈ ਗੱਲ ਨਹੀਂ, ਨਾ ਹੋ ਤੇ ਹੁਣ ਤੇ ਨਵ ਨੇ ਆਉਣਾ ਵਾ, ਤੇ ਸ਼ਾਮਾਂ ਨੂੰ ਤੁਸੀਂ ਕਰਾ ਲਿਆਇਓ, ਲਵ ਨੂੰ ਕਹਾਂਗੀ ਵਿਖਾ ਲਿਆਉਣਗੇ ਫੇਰ ਇੱਕ ਵਾਰੀ।
ਆਹ ਨਹੀਂ, ਮੇਰਾ ਵੀ ਇਰਾਦਾ ਕਰਾ ਲਾਂ, ਕਦੀ ਸੋਚਣ ਡਈ ਐਕਸਰਾ ਵੀ ਕਰਾ ਲਾਂ।
ਮੰਮੀ ਉਹ ਦਿਨ ਕਰਵਾਇਆ ਤਾਂ ਸਹੀ ਸੀ, ਉਹ ਤੁਹਾਨੂੰ ਓਦਾਂ ਹੀ ਵਹਿਮ ਹੋ ਗਿਆ ਵਾ। ਡਾਕਟਰ ਨੇ ਦੱਸਿਆ ਇਕੱਲਾ ਮਾਸ ਹੀ ਪਾਟਾ ਵਾ।
ਚਲੋ ਮੈਂ ਤਾਂ ਆਪ ਆਨੀ।
ਤੇ ਜੇ ਤੁਸੀਂ ਆਂਦੇ ਹੋ ਤਾਂ ਕੋਈ ਗੱਲ ਨਹੀਂ, ਮੈਂ ਲਵ ਨੂੰ ਕਹਾਂਗੀ ਫੇਰ ਕਰਾ ਦੂੰ, ਤੁਹਾਡੀ ਤਸੱਲੀ ਵਾਸਤੇ ਕਰਾ ਲਾਂਗੇ।
ਹੂੰ ਆਹ ਚੱਲ ਵੇਖ ਲੈਨੇ ਲਾ ਕੇ, ਡਾਕਟਰ ਦੀ ਸਲਾਹ ਲੈ ਲੈਨੇ ਆ ਨਾ।
ਚਲੋ ਠੀਕ ਹੈ ਮੰਮੀ, ਮੈਂ ਫਿਰ ਲਿਆਉਣੀ ਆ ਪਾਣੀ ਤੇ ਤੁਸੀਂ ਖਾ ਲਓ ਮੈਡੀਸਨ।
ਡੈਡੀ ਆ ਗਏ ਜੇ?
ਆਹੋ, ਆ ਗਏ ਪੁੱਤ।
ਮੈਂ ਕਿੰਨੇ ਚਿਰ ਦੀ ਡੀਕਣ ਦੀ ਸੀ ਤੁਹਾਨੂੰ, ਨਾਲ ਨਵ ਦੀਦੀ ਦਾ ਫੋਨ ਆਇਆ ਸੀ, ਉਹ ਉੱਥੋਂ ਤੁਰ ਪਏ ਜੇ।
ਅੱਛਾ, ਤੇ
ਤੇ ਵੈਸੇ ਡੈਡੀ ਮੈਨੂੰ ਦੱਸੋ, ਤੁਸੀਂ ਵੈਸੇ ਸੱਦਿਆ ਕੱਲ ਹੀ ਉਹਨਾਂ ਨੂੰ?
ਕੋਈ ਗੱਲ ਨਹੀਂ, ਆ ਲੈਂਦੇ ਪੁੱਤ, ਦੱਸ ਦਿੰਦਾ, ਕੱਲ ਹੀ ਸੱਦਿਆ ਆ, ਲੱਗ ਹੀ ਜਾਣਾ ਪਤਾ ਤੈਨੂੰ।
ਆਹੋ, ਮੈਂ ਕਹਿਣ ਡਈ ਆ ਕਿ ਐਵੇਂ ਕਹਿਣ ਨਾ, ਤਾਂ ਵੀ ਫੋਨ ਤੇ ਵੀ ਕਰਨ ਵਾਲਾ ਕੰਮ ਹੈਗਾ ਹੀ ਜੇ।
ਫੋਨ ਤੇ ਕਰਨ ਵਾਲਾ ਨਹੀਂ, ਉਹ ਬਹਿ ਕੇ ਕਰਨਾ ਸੀ ਸਾਰਿਆਂ ਨੇ, ਫਿਰ ਗੱਲਬਾਤ ਹੈ ਹੀ ਕੋਈ ਇਹੋ ਜਿਹੀ ਕਰਨੀ ਸੀ ਤੇ ਆਉਣਗੇ, ਤੈਨੂੰ ਪਤਾ ਲੱਗ ਹੀ ਜਾਣਾ ਕਿਹੜੀ ਕਰਨੀ ਹੈ।
ਚੱਲ ਠੀਕ ਹੈ, ਤੁਸੀਂ ਕਿਹੜਾ ਮੈਨੂੰ ਦੱਸਣਾ ਹੁੰਦਾ ਹੁਣ। ਉਹ ਅਹ, ਹੋ ਗਏ ਆ ਨਾ ਧੀ ਜਵਾਈ, ਉਹਨਾਂ ਨਾਲ ਹੀ ਸਾਰੀਆਂ ਗੱਲਾਂ ਤੇ ਸਾਰਾ ਕੁਝ ਕਰਨਾ, ਮੇਰੇ ਨਾਲ ਨੀ ਕੁਝ ਕਰਦੇ,
ਉਹ ਨਹੀਂ ਪੁੱਤ, ਉਹ ਤੇ ਹੁਣ ਆਪਣੇ ਘਰ ਚਲ ਗਈ, ਹੁਣ ਤੇ ਤੇਰੇ ਨਾਲ ਕਰਨੀ ਹੋਰ ਕਿਹਦੇ ਨਾਲ ਕਰਨੀ ਆ?
ਤਾਂ ਹੀ ਫਿਰ ਉਹਨਾਂ ਨੂੰ ਸੱਦਣ ਡੇ ਜੇ।
ਉਹ ਉਹਨਾਂ ਨਾਲ ਕਰਨ ਵਾਲੀ ਸੀ।
ਚੱਲ ਠੀਕ ਹੈ, ਕੋਈ ਨਹੀਂ, ਫਿਰ ਵੇਖ ਲੈਨੀ ਆ ਨਾ ਕਿਹੜੀ ਉਹਨਾਂ ਨਾਲ ਜ਼ਰੂਰੀ, ਮੇਰੇ ਨਾਲ ਨਹੀਂ ਕਰ ਸਕਦੇ, ਕੋਈ ਨਹੀਂ।
ਇਹ ਵੀ ਕੁੜੀ ਸ਼ੈਤਾਨੀ ਆ, ਆਪਣੀਆਂ ਹੀ ਮਾਰੀ ਜਾਂਦੀ ਆ, ਪਤਾ ਲੱਗ ਹੀ ਜਾਣਾ ਦੱਸ ਆਉਣਗੇ ਤੇ।
ਓਹੋ ਡੈਡੀ, ਸੱਚ ਸ਼ਹਿਰ ਨਹੀਂ ਜੇ ਜਾਣਾ?
ਉਹ ਪੁੱਤ ਮੈਂ ਕਹਿਤਾ ਹੈ ਲਵ ਨੂੰ,
ਕੀ ਕਿਹਾ ਜੇ?
ਜੋ ਮਾੜਾ ਮੋਟਾ ਚਾਹ ਪਾਣੀ ਲਈ ਜਿਹੜਾ ਪ੍ਰੋਗਰਾਮ ਕੋਈ ਲਿਆਉਣਾ ਸਮਾਨ,
ਮੈਨੂੰ ਪਤਾ ਤੁਸੀਂ ਚੇਤਾ ਭੁਲਾ ਲੈਂਦੇ ਜੇ, ਇੱਕ ਦੋ ਚੀਜ਼ਾਂ ਹੋਰ ਕਹਿਣੀਆਂ ਸੀ।
ਤੇ ਤੂੰ ਫੋਨ ਕਰ ਲਾ ਲਵ ਨੂੰ, ਕੋਈ ਗੱਲ ਨੀ, ਉਹਨੂੰ ਕਿਹਾ ਆ, ਉਹਨੇ ਲੈ ਆਉਣਾ ਜੋ ਚਾਹੀਦਾ ਤੇ।
ਚੱਲ ਮੈਂ ਵੀਰ ਨੂੰ ਫੋਨ ਹੀ ਕਰ ਲੈਨੀ।
ਆਹ ਤੂੰ ਉਹਨੂੰ ਕਰ ਲਾ, ਉਹਨੂੰ ਦੱਸ ਦੇ।
ਠੀਕ।
ਭਾਜੀ ਤੁਸੀਂ ਇਕੱਲੇ ਆ ਗਏ, ਮਾਸੀ ਜੀ ਹੁਣਾਂ ਤੇ ਮਾਸੜ ਹੁਣਾਂ ਨੂੰ ਲੈ ਆਉਣਾ ਸੀ ਨਾਲ।
ਭਾਬੀ ਜੀ, ਸਗੋਂ ਮੈਂ ਤੇ ਇਹਨਾਂ ਨੂੰ ਕਹਿਣ ਦੀ ਹਾਂ ਕਿ ਮੈਂ ਤੇ ਮੰਮੀ ਨੇ ਵੀ ਕਿਹਾ ਸੀ ਆਜੋ ਚੱਲੀਏ, ਤੇ ਮੰਮੀ ਮੰਨੇ ਨਹੀਂ ਸੀ।
ਪਰ ਡੈਡੀ ਕਹਿੰਦੇ ਸੀ ਵੀ ਕੋਈ ਗੱਲ ਕਰਨੀ, ਕੋਈ ਗੱਲ ਨਹੀਂ, ਫੇਰ ਆ ਜਾਣਗੇ।
ਚਲੋ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਠਾਕ। ਦਿਲ ਲੱਗ ਗਿਆ ਤੁਹਾਡਾ ਉੱਥੇ? ਮੈਂ ਤੇ ਹੋਰ ਹਲੇ ਵੀ
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਹੀਂ ਲੱਗਣਾ।
ਚੱਲ ਆ ਜਾਓ ਫਿਰ ਤੁਸੀਂ ਅੰਦਰ।
ਤੇਰਾ ਲੱਗ ਗਿਆ ਮੇਰੇ ਤੋਂ ਬਗੈਰ?
ਮੇਰਾ ਕਿੱਥੇ ਲੱਗਦਾ।
ਇਹਦਾ ਕਿੱਥੇ ਲੱਗਦਾ, ਚੌਵੀ ਘੰਟੇ ਤੇ ਤੇਰਾ ਹੀ ਨਾਂ ਲੈਂਦੀ ਆ, ਕੰਮ ਤੈਨੂੰ ਹੋਰ ਕੋਈ ਹੈ ਹੀ ਨਹੀਂ।
ਦੀਦੀ ਤੁਸੀਂ ਨਾ ਅੰਦਰ ਚਲੋ ਤੇ ਮੈਂ ਕੋਲਡ ਡਰਿੰਕ ਲੈ ਕੇ ਆਉਂਦੀ ਜੇ।
ਬਹਿਓ ਨਾ, ਆ ਗਈ ਮੈਂ। ਸਮਣ ਉਰੇ ਆ, ਮੇਰੀ ਗੱਲ ਸੁਣ।
ਲਵ, ਕਰਤਾ ਹੀ ਗੈਸ ਬੰਦ?
ਹਾਂਜੀ ਮੰਮੀ ਜੀ, ਕਰਤਾ ਜੀ।
ਆਪ ਵੇਲਾ ਉੱਧਰ ਚਲੀ ਗਈ ਆ ਤੇ ਗੈਸ ਨਹੀਂ ਬੰਦ ਕਰਕੇ ਗਈ ਤੇ ਦੁੱਧ ਉਬਲਣ ਨੂੰ ਬਚ ਗਿਆ ਵਾ।
ਹਾਂਜੀ, ਆਹੋ ਮੈਂ ਕਰਤਾ ਹੀ ਬੰਦ।
ਅੱਛਾ।
ਤੁਸੀਂ ਸੁਣਾਓ ਹੁਣ ਕਿੱਦਾਂ, ਹਟੀ ਹੈ ਕੋਈ ਪੀੜ ਤੋਂ ਦਵਾਈ ਖਾਣਾ?
ਹਾਂ, ਦਵਾਈ ਖਾਧੀ, ਠੀਕ ਆ, ਹੁਣ ਲੰਮੇ ਪਈ ਹਾਂ ਦਵਾਈ ਖਾ ਕੇ।
ਚਲੋ ਕੋਈ ਨਹੀਂ, ਆਪੇ ਹੌਲੀ ਹੌਲੀ ਆਰਾਮ ਆ ਜਾਊਗਾ। ਤੇ ਇਹ ਆ ਵੀ ਜ਼ਿਆਦਾ ਨਾ ਉੱਠ ਕੇ ਤੁਰਨ ਫਿਰਨ ਦੀ ਕੋਸ਼ਿਸ਼ ਨਾ ਕਰਿਓ ਜੇ।
ਤੇ ਉਹ ਜਿੱਧਰ ਗਿਆ ਹਾਂ ਉੱਧਰੋਂ ਵਧੀਆ ਵਧੀਆ ਹੋ ਗਿਆ ਕੰਮ?
ਹਾਂ ਮੰਮੀ, ਬਹੁਤ ਵਧੀਆ ਉਹਨਾਂ ਨੇ ਪ੍ਰੋਗਰਾਮ ਕੀਤਾ ਆਕਾਸ਼ ਹੋਣਾ, ਐਵੇਂ ਕਹਿ ਦਈਏ ਕਿਸੇ ਗੱਲ ਦੀ ਕਮੀ ਨਹੀਂ, ਸਾਰੇ ਕਹਿਣ ਡੇ ਵੀ ਬਹੁਤ ਸੋਹਣਾ ਕੀਤਾ ਉਹਨਾਂ ਨੇ।
ਤੇ ਕੀ ਤੇ ਕੀ ਸ਼ਗਨ ਦੇ ਕੇ ਆਇਆ ਉੱਧਰ?
ਸਗਨ ਮੰਮੀ ਗਿਆਰਾਂ ਸੌ।
ਨਹੀਂ ਪੁੱਤ, ਉਹ ਤੇ ਇੱਕੀ ਸੌ ਦੇ ਕੇ ਗਏ ਸੀ।
ਹੁਣ ਮੈਨੂੰ ਨਹੀਂ ਨਾ ਇਹ ਗੱਲ ਦਾ ਮੰਮੀ ਪਤਾ ਹੈਗਾ, ਜਾਂ ਤੁਸੀਂ ਦੱਸ ਦੇ। ਤੇ ਮੈਂ ਤੇ ਆਖਿਆ ਵੀ ਤੁਸੀਂ ਉਦੋਂ ਦਵਾਈ ਖਾ ਕੇ ਸੁੱਤੇ ਜੇ ਤੇ ਕੀ ਠਾਲਣਾ ਵਾ।
ਨਹੀਂ, ਤੂੰ ਮੈਨੂੰ ਪੁੱਛ ਲੈਣਾ ਸੀ ਨਾ।
ਉਹ ਮੈਂ ਤੇ ਇਸੇ ਚੱਕਰ 'ਚ ਰਿਹਾ ਵੀ ਚਲ ਇੰਨਾ ਕੁ ਦਿੱਤਾ ਹੋਣਾ ਦੇ ਹੀ ਆਉਂਦੇ ਆ। ਤੇ ਬਾਕੀ ਕੋਈ ਗੱਲ ਨਹੀਂ, ਹਜੇ ਹੋਰ ਕਿਹੜੇ ਵੀ ਜ਼ਿੰਦਗੀ 'ਚ ਪ੍ਰੋਗਰਾਮ ਮਹਾਰਾਜ ਦੇ ਦਿਆਣਾ ਹੁੰਦੇ ਰਹਿਣੇ ਖੁਸ਼ੀਆਂ ਵਾਲੇ, ਫਿਰ ਦੇ ਆਇਓ, ਕੋਈ ਗੱਲ ਨਹੀਂ। ਕੋਈ ਆਊਗਾ ਗਾਂਹ ਪ੍ਰੋਗਰਾਮ ਤੇ ਮਾਸਾ ਵੱਧ ਕਰ ਦਿਓ।
ਆਹੋ, ਚਲ ਕੋਈ ਨਹੀਂ, ਮੈਂ ਘਰ ਜਾਊਂਗੀ ਤੇ ਦੇ ਆਊਂਗੀ, ਕੋਈ ਗੱਲ ਨਹੀਂ।
ਆਹ ਚਲੋ ਇਦਾਂ ਹੀ ਕਰ ਲਿਓ। ਮੰਮੀ ਫਿਰ ਲਿਆਦਾ ਤੁਹਾਨੂੰ ਦੁੱਧ ਪਾ ਕੇ ਥੋੜਾ ਜਿਹਾ?
ਨਹੀਂ, ਕੋਈ ਗੱਲ ਨਹੀਂ, ਆ ਜਾਂਦੀ ਗੁਰਲੀਨ, ਆਪੇ ਲਿਆ ਦਿੰਦੀ ਆ।
ਉਹ ਨਹੀਂ ਕੋਈ ਗੱਲ ਨਹੀਂ, ਮੈਂ ਲੈ ਆਉਣਾ ਵਾ, ਗੁਰਲੀਨ ਨੇ ਕੀ ਪਤਾ ਹੁਣ ਘੜੀ ਲਾ ਕੇ ਨਹੀਂ ਉੱਧਰ ਆਉਣਾ।
ਚੱਲ ਵੇਖ ਲੈ ਫਿਰ, ਲੈ ਆ।
ਤੇ ਨਾਲੇ ਮੈਂ ਕਹਿੰਦਾ ਵੀ ਥੋੜਾ ਜਿਹਾ ਵਿੱਚ ਹਲਦੀ ਪਾ ਲਿਆ ਵਾ, ਸੱਟ ਵਾਸਤੇ ਵਧੀਆ ਹੁੰਦੀ ਆ।
ਨਹੀਂ, ਹਲਦੀ ਰਹਿਣ ਹੀ ਦੇ ਤੂੰ।
ਉਹਨੇ ਬੜਾ ਵਧੀਆ ਟੇਸਟ ਲੱਗਦਾ ਜੇ, ਮੰਨੋ ਗੱਲ, ਮੈਂ ਲਿਆਉਣਾ ਥੋੜੀ ਜਿਹੀ ਪਾ ਕੇ।
ਲੈ ਆ ਗਿਆ ਮੇਰੇ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਆ ਜਾਓ, ਬਹਿ ਜਾਓ।
ਬੈਠੇ ਬਸ।
ਹੋਰ ਸਭ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਠੀਕ ਆ ਆਪਣਾ, ਵਧੀਆ।
ਚਲੋ ਵਧੀਆ ਚਾਹੀਦਾ।
ਤੇ ਡੈਡੀ ਜੀ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ ਹੈ ਜਿਹੜਾ ਤੁਸੀਂ ਸਾਨੂੰ ਚਾਣਚੱਕ ਬੁਲਾ ਲਿਆ ਵਾ?
ਉਹ ਨਹੀਂ ਪੁੱਤ, ਤੂੰ ਟੈਨਸ਼ਨ ਨਾ ਬੜੀ ਜਲਦੀ ਲੈਣੀ ਇੱਕ ਤੇ।
ਫਿਰ ਫਿਕਰ ਤੇ ਹੁੰਦੀ ਆ ਨਾ, ਤੁਸੀਂ ਸਾਨੂੰ ਕੁਝ ਦੱਸਿਆ ਹੀ ਨਹੀਂ ਹੈਗਾ। ਤੁਸੀਂ ਕਿਹਾ ਆਜੋ ਜਲਦੀ ਜਲਦੀ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।
ਕੋਈ ਨਹੀਂ, ਉਹ ਲਵ ਨੂੰ ਸੱਦਿਆ ਲੈਂਦੇ ਉਹਨੂੰ, ਫਿਰ ਕਰਦੇ ਆ ਗੱਲ।
ਮੈਂ ਤੈਨੂੰ ਰਾਹ 'ਚ ਵੀ ਸਮਝਾਉਂਦਾ ਆਇਆ ਨਾ, ਇੱਕ ਦਿਨ ਫਿਕਰ ਬੜੀ ਕਰਦੀ ਏ।
ਟੈਨਸ਼ਨ ਬਹੁਤ ਜ਼ਿਆਦਾ ਜਲਦੀ ਲੈ ਲੈਂਦੀ ਹੈ।
ਮੈਂ ਕਿਹਾ ਜੇ ਕੋਈ ਉਹੋ ਜਿਹੀ ਗੱਲ ਹੁੰਦੀ ਉਹਨਾਂ ਦੱਸ ਹੀ ਦੇਣਾ ਸੀ, ਤੇ ਜਾਣ ਕੇ ਇਹ ਨਾ ਐਵੇਂ ਕਰੀ ਜਾਂਦੀ। ਤੇ ਨਾਲੇ ਵੇਖ ਲਓ ਅੱਧੇ ਪੌਣੇ ਘੰਟੇ ਦਾ ਰਾਹ ਸੀ ਤੇ ਕਹਿਣ ਡਈ ਦੂਰ ਬੜੀ ਏ। ਆਹੀ ਗਈ ਏ ਪਿੰਡ।
ਗਈ ਨਹੀਂ ਕਦੀ, ਹੁਣ ਹੀ ਜਾਣ ਲੱਗੀ ਡਿਊਟੀ ਤੇ, ਨਹੀਂ ਤੇ ਪਹਿਲੇ ਕਿਤੇ ਜਾਂਦੀ ਆਉਂਦੀ ਕਿੱਥੇ ਸੀ ਇੰਨਾ।
ਠੀਕ ਹੈ ਠੀਕ ਹੈ।
ਹਾਂਜੀ ਚਲੋ ਕੋਈ ਨਹੀਂ, ਕੱਲ ਨੂੰ ਚੱਲਦੇ ਆਂ।
ਹਾਏ ਹਾਏ, ਤੁਸੀਂ ਰਾਹ 'ਚ ਹੀ ਖਲੋਤੇ ਹੋ, ਪਰਾਂ ਹੋ ਜਾਓ।
ਵੇਖ ਕੇ ਯਾਰ ਤੂੰ ਤੇ ਐ ਹਵਾ ਵਾਂਗੂ ਆਉਂਦੀ ਆ, ਅੱਗੇ ਪਿੱਛੇ ਵੇਖ ਲਿਆ ਕਰ ਕੋਈ।
ਉਹ ਉਹ ਮੈਨੂੰ ਚੇ
ਮੈਂ ਕਰਦਾ, ਨਹੀਂ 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 ਕੋਈ ਨਹੀਂ, ਕਰਦਾ ਮੈਂ ਤੈਨੂੰ ਇੱਕ ਮਿੰਟ ਬਾਅਦ ਕਰਦਾ। ਹਾਂਜੀ ਹੁਣ ਦੱਸੋ।
ਮੈਨੂੰ ਚੇਤਾ ਭੁੱਲ ਗਿਆ, ਗੈਸ ਬੰਦ ਕਰ ਮੈਂ ਆਉਣੀ ਫਿਰ ਗੱਲ ਕਰਨੀ।
ਉਹ ਰੋਜ਼ਾ ਇੱਕ ਮਿੰਟ ਹੌਸਲਾ ਤੇ ਕਰ, ਮੈਂ ਵੇਖ ਲਿਆ ਗੈਸ ਕਰਤਾ ਵਾ ਬੰਦ,
ਤੇ ਮੰਮੀ ਨੂੰ ਦੁੱਧ ਦੇਣਾ ਸੀ, ਮੈਂ ਉਹ ਦੇ ਆਵਾਂ ਚੱਲ।
ਉਹ ਵੀ ਮੈਂ ਦੇ ਦਿੱਤਾ ਵਾ। ਇਹ ਆ ਵੀ ਥੋੜਾ ਜਿਹਾ ਉਹਦਾ ਅੱਗੇ ਤੋਂ ਧਿਆਨ ਰੱਖਿਆ ਕਰ, ਮੰਨ ਲਾ ਹੁਣ ਮੈਂ ਵੀ ਨਵੇਂ ਦਾ ਤੇ ਦੁੱਧ ਵੀ ਉਬਲਦਾ ਰਹਿਣਾ ਤੇ ਅੱਗ ਦੀ ਗੱਲ ਐ, ਐਵੇਂ ਅਣਗਹਿਲੀ ਨਹੀਂ ਕਰੀ ਦੇਣੀ।
ਮੈਂ ਨਾ ਨਵ ਨੂੰ ਵੇਖ ਲਿਆ ਤੇ ਮੈਂ ਨਾ ਉਹਨਾਂ ਨੂੰ ਮਿਲ ਚਲ ਗਈ ਤੇ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਮੈਂ ਦੁੱਧ ਵੀ ਧਰਿਆ ਵਾ।
ਆ ਗਏ ਨਾ ਨਹੀਂ ਫਿਰ?
ਆਹੋ ਆ ਗਏ ਆ, ਚਾਹ ਪਿਆਤੀ ਮੈਂ ਹੁਣ।
ਚੱਲ ਕੋਈ ਨਹੀਂ, ਵਧੀਆ ਕੀਤਾ। ਤੇ ਆ ਜਾ ਫਿਰ ਮੈਂ ਚੱਲਦਾ।
ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਇੱਕ ਵਾਰੀ ਮੰਮੀ ਨੂੰ ਪੁੱਛ ਲਾਂ ਕੋਈ ਚੀਜ਼ ਚਾਜ ਤੇ ਨਹੀਂ ਲੈਣੀ ਹੈਗੀ।
ਆਹੋ ਉਹਦੇ ਨਾਲੇ ਮੰਮੀ ਨੂੰ ਨਾ ਅਹ, ਕਹੀ ਵੀ ਜੇ ਗੇਟ ਕੋਈ ਖੜਕਾਊਗਾ ਤੇ ਮਾੜਾ ਜਿਹਾ ਵੇਖ ਲਿਓ ਜਾਂ ਫੋਨ ਹੀ ਕਰ ਦੇਣਾ, ਕਿਉਂਕਿ ਪਾਰਸਲ ਵਾਲੇ ਨੇ ਟਾਈਮ ਦਿੱਤਾ ਸੀ ਵੀ ਉਹਨੇ ਆ ਜਾਣਾ ਵਾ ਘੰਟੇ ਡੇਢ ਤੱਕ।
ਹੁਣ ਮੰਮੀ ਫੋਨ ਕਰ ਲੈਣਗੇ, ਤੁਹਾਨੂੰ ਪਤਾ ਵਾ ਮੰਜੇ ਤੋਂ ਨਹੀਂ ਮੈਂ ਥੱਲੇ ਉਤਰਨ ਦੇਣਾ ਹੈਗਾ।
ਹੂੰ
ਉਹ ਤਾਂ ਅੱਗੇ ਆਂਦੇ ਆ ਵੀ ਮੈਨੂੰ ਥੋੜਾ ਥੋੜਾ ਪਾ ਕੇ ਤੇ ਤੋੜੋ।
ਚਲੋ ਉਹ ਤੇ ਠੀਕ ਆ, ਪਰ ਇਹ ਆ ਵੀ ਹੁਣ ਪਾਰਸਲ ਆਉਣਾ, ਉਹਨੂੰ ਪੈਸੇ ਦੇ ਕੇ ਚੀਜ਼ ਤੇ ਰਿਸੀਵ ਕਰਨੀ ਆ ਕਿ ਨਹੀਂ?
ਕੋਈ ਗੱਲ ਨਹੀਂ, ਲੈ ਲਾਂਗੇ, ਜਾਓ ਤੁਸੀਂ।
ਵਧੀਆ ਵਧੀਆ, ਤੂੰ ਸੁਣਾ ਲਵਾ।
ਠੀਕ ਠਾਕ। ਘਰੇ ਕਿੱਦਾਂ?
ਵਧੀਆ, ਸਭ ਠੀਕ ਠਾਕ, ਤੂੰ ਦੱਸ ਕਿੱਦਾਂ?
ਬਸ ਠੀਕ ਹੈ, ਵਧੀਆ, ਗੁਰੂ ਰਾਮਦਾਸ ਦੀ ਕਿਰਪਾ।
ਗਿਆ ਕਿਤੇ?
ਆਹੋ, ਇੱਥੇ ਪ੍ਰੋਗਰਾਮ ਹੀ ਲੱਗੇ।
ਅੱਛਾ।
ਮੈਂ ਤੇ ਚਾਚਾ ਜੀ ਦੋਵੇਂ ਹੋ ਕੇ ਆਏ ਆ।
ਠੀਕ ਆ ਠੀਕ ਆ। ਹੋਰ ਆਂਟੀ ਕਿੱਦਾਂ, ਠੀਕ ਠਾਕ ਨੇ?
ਠੀਕ ਆ ਵੀ ਵਧੀਆ ਨੇ, ਦਵਾਈ ਦਾਰੂ ਮਾੜਾ ਮੋਟਾ ਲੈਣਾ ਪੈਂਦਾ, ਪਰ ਚਲੋ ਠੀਕ ਨੇ।
ਕੀ ਗੱਲ ਹੋ ਗਈ?
ਕੀ ਦੱਸਾਂ ਪਿੰਦਰ, ਐਵੇਂ ਬਹਾਨਾ ਜਿਹਾ ਬਣਿਆ ਕਿ ਉਹ ਜਾਣ ਡੇ ਸੀ ਹਵੇਲੀ।
ਅੱਛਾ।
ਅੱਗੇ ਵੀ ਤੁਹਾਨੂੰ ਪਤਾ ਜਾਂਦੇ ਹੁੰਦੇ ਹੀ ਆ।
ਹਾਂ ਹਾਂ।
ਤੇ ਪੈਰ ਮੜਾ ਜਿਹਾ ਬਸ ਮਰੋੜਿਆ ਤੇ ਉਹਦੇ ਨਾਲ ਹੀ ਬਸ ਸੱਟ ਲੱਗ ਗਈ ਆ।
ਤੇਰਾ ਭਲਾ ਹੋ ਜੇ।
ਉਹ ਕਰਮਾਂ ਦਾ ਜਿਹੜਾ ਤੁਹਾਨੂੰ ਪਤਾ ਵਲ ਪੈ ਕੇ ਕੰਮ ਹੁੰਦਾ।
ਤੇ ਵੀਰ ਜੀ ਕਿੰਨੇ ਕੁ ਦਿਨ ਹੋ ਗਏ ਸੱਟ ਲੱਗੀ ਨੂੰ?
ਬਸ ਚਾਰ ਪੰਜ ਦਿਨ ਹੋਏ ਆ।
ਤੇ ਲੈ ਦੱਸ ਵੀਰ ਜੀ, ਤੁਹਾਡਾ ਫਰਜ਼ ਨਹੀਂ ਸੀ ਬਣਦਾ ਦੱਸਣ ਦਾ? ਇੱਕ ਵਾਰੀ ਮੈਨੂੰ ਫੋਨ ਕਰਕੇ ਦੱਸ ਤੇ ਦਿੰਦੇ ਨਾ ਡੈਡੀ ਜੀ ਤੁਸੀਂ ਦੱਸਿਆ ਵਾ।
ਉਹ ਮੈਂ ਉਦੋਂ ਦੱਸਣਾ ਸੀ, ਮੈਂ ਫੇਰ ਐਵੇਂ ਟੈਨਸ਼ਨ ਲਈ ਗਈ।
ਉਹ ਆਂਦੇ ਨੇ ਕੀ ਲੋੜ ਆ ਦੱਸਣ ਦੀ, ਆਪਣੇ ਨੀ ਨਾ ਸਮਝਦੇ, ਫਿਰ ਵੇਖ ਲੈ
ਹੁਣ
ਲੈ ਇਹ ਕਿਹੋ ਜੀ ਗੱਲ ਕੀਤੀ ਆ?
ਪਾ ਗਿਆ ਨਾ ਫਰਕ।
ਵੇਖ ਲਓ ਚਾਚਾ ਜੀ, ਮੈਂ ਤੇ ਇਹ ਕਰਕੇ ਕਿਹਾ ਸੀ ਤੁਹਾਨੂੰ ਵੀ ਨਾ ਦੱਸਿਓ, ਵੀ ਮੁੜ ਕੇ ਧੀ ਧਿਆਣੀ ਆ ਫੇਰ ਟੈਨਸ਼ਨ ਲਊਗੀ ਪਿੱਛੋਂ।
ਉਹ ਤਾਂ ਹੀ ਕਿ ਮੈਂ ਤਾਂ ਤਾਂ ਹੀ ਨਹੀਂ ਗੱਲ ਕੀਤੀ ਇਹਦੇ ਨਾਲ।
ਮੇਰੀ ਗੱਲ ਸੁਣ, ਦੱਸਿਆ ਨਹੀਂ ਤੇ ਆਂਟੀ ਕੀ ਸੋਚਣਗੇ
ਉਹ ਭਰਾਵਾ, ਇਹ ਸੋਚ ਬਦਲੇ ਤੂੰ ਇਸੇ ਮੂੰਹ ਨਾਲ ਕਹਿਣਾ ਵੀ ਇਹ ਤਾਂ ਰੋਟੀ ਨਹੀਂ ਖਾਣ ਦੀ।
ਯਾਰ? ਫਿਰ ਕੀ, ਅਸੀਂ ਕਿਹੜਾ ਅਸੀਂ
ਸੁਣ ਮੇਰੀ ਗੱਲ, ਹੁਣ ਤੈਨੂੰ ਕੀ ਦੱਸੀਏ, ਇਹ ਤਾਂ ਜਦੋਂ ਪੜ੍ਹਦੀ ਹੁੰਦੀ ਸੀ ਨਾ ਤੇ ਕਿਤੇ ਇੱਕ ਨੰਬਰ ਘਟ ਜਾਣਾ ਨਾ, ਤੇ ਇਹਨੇ ਅਗਲੇ ਦਿਨ ਕਹਿਣਾ ਮੈਂ ਰੋਟੀ ਨਹੀਂ ਖਾਣੀ ਹੈਗੀ, ਪੂਰਾ ਦਿਨ ਛੱਡ ਦੇਣਾ।
ਨਹੀਂ ਚੱਲ ਉਹ ਤੇ ਤੇਰੀ ਗੱਲ ਠੀਕ ਆ, ਪਰ ਫਰਜ਼ ਬਣਦਾ ਤੁਹਾਡਾ ਦੱਸਣ ਦਾ। ਇੱਥੋਂ ਯਾਰ ਬੰਦਾ ਲੰਘਦਾ ਹੁੰਦਾ ਹਨਾ, ਆ ਜਾਂਦਾ ਵਾ।
ਤੇ ਹੋਰ ਏਦਾਂ ਚੰਗੇ ਨਹੀਂ ਲੱਗੀਦਾ।
ਉਹ ਚੱਲ ਕੋਈ ਨਹੀਂ, ਇਹ ਸ਼ੁਕਰ ਮਨਾਓ ਮਾਲਕ ਦਾ ਵੀ ਜ਼ਿਆਦਾ ਨਹੀਂ ਫ੍ਰੈਕਚਰ ਹੋਇਆਗਾ, ਹੈ ਕੋਈ ਹਫਤੇ ਫੰਡ ਦੀ ਖੇਡ ਹੋ ਜਾਣਗੇ ਆਪੇ ਠੀਕ, ਕੋਈ ਚੱਕਰ ਨਹੀਂ।
ਚਲੋ।
ਚਲੋ ਵਧੀਆ ਵਾ।
ਪੀ ਲਿਆ ਮੰਮੀ ਦੁੱਧ?
ਆਹੋ, ਦੁੱਧ ਤੇ ਮੈਂ ਪੀ ਲਿਆ। ਮੈਂ ਮੰਜੀ ਤੇ ਕੀ ਬਹਿ ਗਈ ਆ, ਤੈਨੂੰ ਤੇ ਪਰ ਨਿਕਲ ਆਏ ਆ, ਤੂੰ ਘਰ ਟਿਕਦੀ ਨਹੀਂ। ਉਹ ਤੇ ਲਵ ਨਾ ਆਉਂਦਾ ਤੇ ਦੁੱਧ ਉੱਬਲ ਕੇ ਖਲਾਰਾ ਪੈਣਾ ਸੀ, ਨਾਲੇ ਭਾਂਡਾ ਸੜਦਾ।
ਹਾਏ ਹਾਏ ਮੰਮੀ, ਤੁਹਾਨੂੰ ਪਤਾ ਵਾ ਗਿਆਨ ਦੇ ਟਾਈਮ ਲੱਗ ਹੀ ਜਾਂਦਾ ਵਾ। ਮੇਰੇ ਦਿਮਾਗ 'ਚੋਂ ਨਿਕਲ ਗਿਆ, ਮੈਂ ਸਾਹਮਣੇ ਨਾ ਵੀ ਵੇਖ ਲਈ ਤੇ ਮੈਂ ਉਧਰ ਨੂੰ ਚਲ ਗਈ ਉਹਨਾਂ ਨਾਲ। ਕੀ ਆਂਦੀ ਵੀ ਮੈਂ ਨਹੀਂ ਜਾਣਾ ਹੈਗਾ, ਮੈਂ ਬਾਅਦ ਚ ਆਉਂਦੀ ਆਂ।
ਤੇ ਜਾਣਦੀ ਤੇ ਚੱਲ ਮੈਂ ਗੱਲ ਨਹੀਂ ਕਰਨੀ, ਇਹਨਾਂ ਦੇ ਘਰ ਦਾ ਤੇ ਖਿਆਲ ਬੰਦਾ ਰੱਖੇ ਹੀ ਨਾ ਵੀ ਮੈਂ ਕੋਈ ਚੀਜ਼ ਧਰੀ ਆ ਗੈਸ ਦੇ ਉੱਤੇ, ਉਹਨੂੰ ਮੈਂ ਸਾਂਭ ਜਾਂ ਬੰਦ ਕਰ ਜਾਂ।
ਤੇ ਮੰਮੀ ਤੁਸੀਂ ਤੇ ਕਹਿਣ ਡੇ ਵੀ ਤੇਰੇ ਪਰ ਨਿਕਲ ਆਏ, ਮੈਂ ਮੰਜੀ ਤੇ ਬਹਿ ਗਈ। ਮੈਂ ਤੁਹਾਨੂੰ ਕਦੀ ਕਿਹਾ ਵਾ ਵੀ ਤੁਸੀਂ ਮੰਜੇ ਤੇ ਪੈ ਜਾਓ? ਮੈਂ ਤਾਂ ਨਹੀਂ ਵੀ ਤੁਸੀਂ ਤੁਰਦੇ ਫਿਰਦੇ ਮੈਨੂੰ ਚੰਗੇ ਲੱਗਦੇ ਹੋ, ਭਾਵੇਂ ਤੁਸੀਂ ਮੇਰੇ ਨਾਲ ਲੜ ਵੀ ਪੈਂਦੇ ਹੋ। ਤੇ
ਆਹੋ ਕਿ ਤੂੰ ਢਿੱਡ 'ਚ ਕੀ ਪਤਾ ਕੀ ਕੁਛ ਕਰਦੀ ਆ ਵੀ ਉਹ ਬੈਠੀ ਆ, ਮੌਕਾ ਟੋਕੀ ਨਹੀਂ ਕਰਦੀ ਮੈਨੂੰ।
ਜੇ ਮੰਮੀ ਤੁਸੀਂ ਨੋਕਾ ਟੋਕੀ ਕਰਨੀ ਹੈ ਨਾ ਤਾਂ ਤੁਸੀਂ ਮੰਜੇ ਤੇ ਵੀ ਕਰ ਲੈਣੀ ਆ। ਉਹ ਤਾਂ ਮੰਮੀ ਤੁਸੀਂ ਆਪਣੀ ਲੋੜ ਨੂੰ ਨਹੀਂ ਆਂਦੇ ਹੈਗੇ ਮੈਨੂੰ ਕੱਖ।
ਕਿਉਂ, ਕੀ ਗੱਲ, ਮੈਨੂੰ ਕਾਹਦੀ ਲੋੜ ਏਡੀ ਚੜ ਗਈ ਆ?
ਵੀ ਮੰਜੇ ਤੇ ਕੁਝ ਫੜਾਏਗੀ ਨਾ ਬਾਅਦ ਚ, ਮੈਨੂੰ ਆਪ ਫੜ ਕੇ ਖਾਣਾ ਪਊਗਾ।
ਮੈਂ ਸਦਾ ਤਾਂ ਨਹੀਂ ਮੰਜੇ ਤੇ ਬੈਠੀ ਰਹਿਣਾ ਕਿ ਮੈਂ ਸਦਾ ਬੈਠੀ ਰਹਿਣਾ ਵਾ।
ਤੇ ਮੰਮੀ ਮੈਂ ਤੇ ਪਰਮਾਤਮਾ ਦਾ ਸ਼ੁਕਰ ਕਰਨ ਡਈ ਆ ਵੀ ਕਿਹੜੇ ਵੇਲੇ ਤੁਸੀਂ ਠੀਕ ਹੋ ਜਾਓ। ਮੈਂ ਨਹੀਂ ਏਦਾਂ ਦੀ ਸੋਚ ਸੋਚਣ ਡਈ, ਤੇ ਐਵੇਂ ਨਾਰਾਜ਼ ਨਾ ਹੋਇਆ ਕਰੋ ਗੱਲ ਗੱਲ ਤੇ। ਕੋਈ ਓਦਾਂ ਹੀ ਗੱਲ ਆ, ਜੇ ਤੁਹਾਨੂੰ ਕਿਸੇ ਗੱਲ ਦਾ ਗੁੱਸਾ ਵਾ ਤਾਂ ਮੈਨੂੰ ਦੱਸ ਦਿਓ, ਮੈਂ ਉਹ ਚੀਜ਼ ਦੀ ਮਾਫੀ ਮੰਗ ਲੈਣੀ ਆ ਫਿਰ।
ਗੁੱਸਾ ਮੈਨੂੰ ਇਹੋ ਹੀ ਆ ਵੀ ਘਰ ਦਾ ਖਿਆਲ ਰੱਖਿਆ ਕਰ ਥੋੜਾ ਜਿਹਾ, ਐਵੇਂ ਨਾ ਮੂੰਹ ਚੁੱਕ ਕੇ ਇੱਧਰ ਉੱਧਰ ਨੂੰ ਤੁਰ ਪਿਆ ਕਰ।
ਚੱਲ ਠੀਕ ਹੈ ਮੰਮੀ, ਅੱਜ ਨਾ ਆਈ ਹੈ ਨਾ, ਅੱਜ ਮੈਂ ਸ਼ਾਮਾਂ ਤੱਕ ਰਹਿਣਾ ਜੇ, ਫੇਰ ਨਾ ਆਖਿਓ ਕੁਝ ਤੇ ਬਾਅਦ ਚ ਨਹੀਂ ਮੈਂ ਜਾਂਦੀ ਹੈਗੀ।
ਇੰਨਾ ਤੂੰ ਨਵ ਨਵ ਕਰਦੀ ਆ, ਨਵ ਨੇ ਇੱਕ ਵਾਰੀ ਵੀ ਪੁੱਛਿਆ ਤੈਨੂੰ ਵੀ ਤਾਈ ਨਹੀਂ ਦੀਹੀ ਕਿਤੇ ਬਾਹਰ?
ਤੇ ਅਸੀਂ ਦੱਸਿਆ ਹੀ ਨਹੀਂ ਮੰਮੀ ਨਾ ਉਹਨੂੰ ਵੀ ਤੁਸੀਂ ਠੀਕ ਨਹੀਂ ਹੈਗੇ।
ਚੱਲ ਤੂੰ ਤੇ ਦੱਸਿਆ ਨਹੀਂ, ਕਿੰਨੇ ਦਿਨ ਹੋ ਗਏ ਸੱਟ ਲੱਗੀ ਨੂੰ, ਉਹਦੇ ਘਰਦਿਆਂ ਉਹਨਾਂ ਦੱਸਿਆ ਹੋਊਗਾ।
ਮੰਮੀ ਉਹਨੂੰ ਸੱਚੀ ਨਹੀਂ ਪਤਾ ਹੋਣਾ, ਜੇ ਪਤਾ ਹੁੰਦਾ ਤੂੰ ਫੋਨ ਨਾ ਕਰਦੀ ਇਹਨੂੰ।
ਚੱਲ ਠੀਕ ਆ ਭੈਣਾ, ਤੂੰ ਤੇ ਉਹਨਾਂ ਦੀ ਸਾਈਡ ਲੈਣੀ ਆ।
ਮੰਮੀ ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ, ਨਿੱਕੀ ਨਿੱਕੀ ਗੱਲ ਤੇ ਗੁੱਸੇ ਨਹੀਂ ਹੋਈਦਾ, ਏਦਾਂ ਨਹੀਂ ਸਰਦਾ ਹੈਗਾ।
ਹੁਣ ਤੇ ਦੱਸ ਦੋ ਗੱਲ, ਹੁਣ ਤੇ ਸਾਰੇ ਜਣੇ ਇਕੱਠੇ ਬੈਠੇ ਆ।